ਸਤਨਾਮ ਹੈ ਇੱਕ ਪਾਸੇ, ਆ ਮੁੰਡਾ ਬਿੰਦਰੀ ਨੰਬਰਦਾਰ ਆ ਜਿਹੜਾ ਸੋਨਾਲੀਕਾ ਤੇ ਬੈਠਾ। ਆਓ ਕਹਿੰਦੇ ਇੱਕ ਪਾਸੇ ਸੋਨਾਲੀਕਾ, ਇੱਕ ਪਾਸੇ ਆਹ ਨੀਲਾ ਘੋੜਾ,
ਇੱਕ ਪਾਸੇ ਧਰਨਾਟ ਨੀਲਾ ਘੋੜਾ, ਪਰ ਮੁੰਡਾ ਨੰਬਰਦਾਰ ਲਾਡੀ ਬਈ ਇਹ ਨੰਬਰਦਾਰ ਆ। ਗੋਰੀਆਂ ਲੇਮਾਂ ਦਾ ਚਹੇਤਾ ਮੁੰਡਾ ਬਰਨਾਲੇ ਜ਼ਿਲ੍ਹੇ ਤੋਂ ਪੁੱਜਿਆ ਹੋਇਆ। ਵੇਖੋ ਵੇਖੋ ਵੇਖੋ, ਇਹ ਆ ਆ ਆ ਸਵਾਦ ਆ। ਬਰਨਾਲੇ ਜ਼ਿਲ੍ਹੇ ਤੋਂ ਪੁੱਜਿਆ ਹੋਇਆ, 735 ਤੇ ਲਾਈਵ ਚੱਲ ਰਿਹਾ, ਗੱਲਬਾਤ ਸਿਰਾ ਹੋਈ ਪਈ ਆ। ਪਰ ਵੇਖੋ
ਥੋੜਾ ਜਿਹਾ ਜੀ ਮੇਲਾ ਤੁਰ ਫਿਰ ਕੇ ਦੇਖ ਲਈਏ ਆਪਾਂ, ਪਲੀਜ਼ ਮੇਰੀ ਬੇਨਤੀ ਆ, ਮੇਲਾ ਜਿਹੜਾ ਤੁਰ ਫਿਰ ਕੇ ਦੇਖ ਲਈਏ। ਪਰ ਇੱਥੋਂ ਮੋੜ ਵੱਡਿਆ, ਆਹ ਦੇਖੋ ਸਾਹਮਣੇ ਇਹ ਆ ਨੰਬਰਦਾਰ, ਇਹਨੂੰ ਬਿਜਲੀ ਕਹਿੰਦੇ ਨੇ। ਇਹ ਬਰਨਾਲੇ ਜ਼ਿਲ੍ਹੇ ਤੋਂ ਪੁੱਜਿਆ, ਇਹਦਾ ਭਾਰੀ ਪੈਂਦਾ। ਉਧਰ ਹੈਰੀ ਅਬੂਥਗੜ੍ਹ ਵਾਲਾ, ਆਹ ਦੇਖ ਨਜ਼ਾਰਾ, ਆਹ ਸਿਰੇ ਤੋਂ ਟਰੈਕਟਰ ਕਹਿੰਦੇ ਮੋੜ ਮੋੜ ਲਿਆਉਂਦੇ ਆ, ਉਹ ਮੋੜ ਮੋੜ ਲਿਆਉਂਦੇ ਆ,
ਮੋੜ ਮੋੜ ਲਿਆਉਂਦੇ ਆ। ਨੰਬਰਦਾਰ ਨੰਬਰਦਾਰ ਸੋਨਾਲੀਕਾ ਵਾਲਾ ਨੰਬਰਦਾਰ ਆਇਆ ਹੋਇਆ। ਲਾਡੀ ਬਈ ਵੇਖ, ਕਹਿੰਦੇ ਪੈਂਚਰ ਟਰੈਕ ਵਧੀਆ ਬਣਾਇਆ ਕੀਰਤ ਢਿੱਲੋਂ, ਸਾਡਾ ਯਾਰਾਂ ਦਾ ਯਾਰ ਆ। ਦੋ ਕੀਰਤਾ, ਇੱਕ ਝੋੜ ਨਾਲੀ ਵਾਲਾ, ਇੱਕ ਕਹਿੰਦੇ ਮੁੰਡਾ ਬਠਿੰਡੇ ਜ਼ਿਲ੍ਹੇ ਤੋਂ ਆਇਆ। ਕਾਹਦੀ ਬੱਸ 'ਚ ਉਤਰ ਗਈ ਤੂੰ, ਉਹ ਬਠਿੰਡਾ ਬੀਕਾਨੇਰ ਹੋ ਗਿਆ।
ਉਹ ਬਠਿੰਡਾ ਬੀਕਾਨੇਰ ਹੋ ਗਿਆ ਕਹਿੰਦੇ ਇਸ ਵੇਲੇ। ਆਓ ਸਾਹਮਣੇ ਦੇਖੀਏ ਹੁਣ ਇੱਥੋਂ ਇੱਥੋਂ ਗੱਲ ਬਣਨੀ ਹੈ। ਔਰ ਕਹਿੰਦੇ ਪਹਿਲਾਂ ਜ਼ਰੂਰ ਮਾਰ ਦਿਓ ਜੀ।
ਇੱਕ ਇੱਕ ਸਾਈਡ ਹੋ ਗਈ।
ਉਹ ਤਾੜੀ ਜ਼ੋਰ ਦੀ ਮਾਰ ਦਿਓ। ਸਿਆਣੇ ਨੇ ਕਿਹਾ, ਕਹਿੰਦੇ ਜਥੇਦਾਰ ਨੂੰ ਦਾੜ੍ਹੀ ਤੇ ਬਗਾਲਣ ਨੂੰ ਸਾੜੀ ਤੇ ਖਿਡਾਰੀ ਨੂੰ ਤਾੜੀ, ਕਹਿੰਦੇ ਦੇਸੀ ਘਿਓ ਜਿੰਨਾ ਕੰਮ ਕਰਦੀ ਆ। ਨਾਲ ਹੀ ਸਾਡੇ
ਟੌਸ ਕਹਿੰਦੇ RX ਵਾਲੇ ਜਿੱਤ ਗਏ ਬਾਈ, ਮੇਮ ਵਾਲਾ ਗਰੁੱਪ ਜਿੱਤ ਗਿਆ ਟੌਸ।
ਗੋਲਡਨ ਸਪਾਂਸਰ ਇਸ ਖੇਡ ਮੇਲੇ ਦੇ ਨਾਲ ਸਾਡੇ ਕੀਰਤ ਢਿੱਲੋਂ ਬਾਈ।
ਬਿੰਦਰੀ ਨੰਬਰਦਾਰ ਤੇ ਸਤਨਾਮ ਹੈਰਵਾ ਵਾਲੇ ਦੇ ਦਰਮਿਆਨ ਆ ਕਹਿੰਦੇ ਕਾਂਟੇਦਾਰ ਮੈਚ ਖੇਡਿਆ ਜਾ ਰਿਹਾ ਮੇਰੇ ਵੀਰੋ, ਕਾਂਟੇਦਾਰ ਮੈਚ ਖੇਡਿਆ ਜਾ ਰਿਹਾ। ਆਹ ਉੱਧਰ ਕਹਿੰਦੇ 3 ਫਰਵਰੀ ਆਹ ਕਹਿੰਦੇ ਬਈ ਧੁੰਦ ਧੂਏ ਨੂੰ ਕੌਣ ਪੁੱਛਦਾ, ਉਹ ਲਾਟ ਮਰਵਾਉਣੀ ਪੈਂਦੀ ਆ। ਧੁੰਦ ਧੂਏ ਨੂੰ ਕੌਣ ਪੁੱਛਦਾ ਮੇਰੇ ਮਿੱਤਰੋ, ਇਹ ਲਾਟ ਮਰਵਾਉਣੀ ਪੈਂਦੀ ਆ, ਲਾਟ ਮਰਵਾਉਣੀ ਪੈਂਦੀ ਆ। ਤੇ ਦੂਜੇ ਬੰਨੇ ਆਪਾਂ ਦੇਖੀਏ ਮੇਰੇ ਵੀਰੋ, ਆਹ ਸਾਹਮਣੇ ਆਹ ਮੋੜ ਲਿਆ, ਮੈਂ ਪਹਿਲਾਂ ਹੀ ਦੱਸਿਆ ਵੀ ਲਾਟ ਮਰਵਾਉਣੀ ਪੈਂਦੀ ਆ ਮੇਰੇ ਵੀਰੋ। ਆਹ ਸਾਹਮਣੇ ਦੇਖੋ ਲਾਟ, ਆਹ ਧੁੰਦਾ ਤੇ ਧੂੰਆਂ ਤੇ ਲਾਟ ਵੱਖਰੀ ਆ। ਉਧਰ ਵੀਰ ਬਬਿਆਲ ਵਾਲਾ ਹੈਪੀ ਆ, ਵੀਰ ਦਾ ਧੰਨਵਾਦ ਕਰਦੇ ਆ। ਤੇ ਨਾਲ ਹੀ ਦੂਜੇ ਬੰਨੇ ਲੈ ਲਓ ਲੈ ਲਓ ਸੁੱਖੀ ਭਾਜੀ।
ਆ ਮੋੜ ਲਿਆ ਵੇ ਸਿਰੇ ਤੋਂ, ਉਹ ਸਿਰੇ ਤੋਂ ਮੋੜ ਕੇ ਲੈ ਗਿਆ। ਇਹ ਕੌਣ ਆ? ਇਹ ਮੁੰਡਾ ਫਿੰਦਰੀ ਨੰਬਰਦਾਰ ਆ। ਦੂਜੇ ਪਾਸੇ 855 ਵਾਲਿਆ, ਤੂੰ ਵੀ ਜ਼ੋਰ ਲਾ, ਤੂੰ ਵੀ ਜ਼ੋਰ ਲਾ, ਪਰ ਜ਼ੋਰ ਪੂਰਾ ਲੱਗਿਆ ਹੋਇਆ। ਹੁਣ ਪਰਲੇ ਬੰਨੇ ਲਾਟ ਵੱਜੀ ਹੋਈ ਆ ਹੈਰੀ ਅਬੂਥਗੜ੍ਹ ਵਾਲਿਆ। ਆ ਬੱਲੇ ਬੱਲੇ, ਉਹ ਮੇਲੇ ਦਾ ਸਵਾਦ ਆ ਗਿਆ, ਆ ਮੈਚ ਦਾ ਸਵਾਦ ਆ ਗਿਆ। ਇਹ ਹੈਰੀ ਉਹਨਾਂ ਦੀ ਬੱਚੇ ਤਿਆਰ ਕੀਤੀ ਹੋਈ ਆ। ਇਹ ਢੋਕ ਵਾਲੀ ਦਾ ਮੇਲਾ ਮੇਰੇ ਮਿੱਤਰੋ, ਇਹ HR24, ਇਹ ਕਹਿੰਦੇ HR24 ਟੋਚਨ ਗਰੁੱਪ ਦਾ ਮੇਲਾ, ਇਹ ਲਵਪ੍ਰੀਤ ਬਰਾੜ ਗੋਲਡਨ ਸਪਾਂਸਰ ਦਾ ਮੇਲਾ ਮੇਰੇ ਵੀਰੋ, ਇਹ ਸਾਰੀ ਟੀਮ ਦਾ ਮੇਲਾ। ਲਾ ਦੇਖੀਏ ਨਜ਼ਾਰਾ। ਪਰ ਦੂਜੇ ਬੰਨੇ ਹਾਏ ਹਾਏ, ਜਿੱਤਿਆ ਜਿਹੜਾ ਮਰਜ਼ੀ ਆ, ਪਰ ਜੇ ਸਵਾਦ ਆ ਗਿਆ ਇੱਕ ਵਾਰੀ ਤਾੜੀ ਤਾਂ ਜ਼ਰੂਰ ਮਾਰ ਦਿਓ ਸਾਰੇ ਜਾਣੇ। ਬਹੁਤ ਬਹੁਤ ਧੰਨਵਾਦ। ਇੱਧਰ ਫਾਰਮ ਦਾ, ਪਰ ਦੂਜੇ ਪਾਸੇ 855, 855 ਦਾ ਕਹਿੰਦੇ ਐਰਮਾ ਪੈਂਦਾ ਮੇਰੇ ਵੀਰੋ। ਹਰਚਰਨ ਨਾਮ ਆ ਮੁੰਡੇ ਦਾ। ਇਹ ਕਹਿੰਦੇ ਹਰਚਰਨ ਸਿੰਘ, ਮਹਿੰਦਰ ਸਿੰਘ ਦਾ ਮੁੰਡਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਪ੍ਰਦਰਸ਼ਨ ਕਰ ਰਿਹਾ ਮੇਰੇ ਵੀਰੋ, ਪ੍ਰਦਰਸ਼ਨ ਕਰ ਰਿਹਾ। ਇਹ ਕਹਿੰਦੇ ਐਰਮਾ ਵਾਲੇ ਮਹਿੰਦਰ ਅੰਕਲ ਦਾ ਮੁੰਡਾ ਦਿਲੋਂ ਧੰਨਵਾਦ ਕਰਦੇ ਆ।
ਇੱਕ ਹੜੌਲੀ ਜੀ ਦਾ।
ਪਰ ਦੂਜੇ ਬੰਨੇ ਵੇਖੀਏ ਇੱਥੇ
ਅਗਲਾ ਮੁਕਾਬਲਾ ਕਹਿੰਦੇ ਚੀਮੇ ਦਾ ਹੀ ਹੈ, ਸਟੱਡ ਫਾਰਮ ਵਾਲੇ ਦਾ।
ਆਹ ਕਹਿੰਦੇ ਮੁੰਡੇ ਦੀ ਉਮਰ 99 ਆ, ਪਰ ਤਜਰਬਾ ਵੱਡਾ ਇਸ ਮੁੰਡੇ ਕੋਲੇ। ਇਹ ਕਹਿੰਦੇ ਕਹਿੰਦੇ ਕਹਾਉਂਦੇ ਮੈਚਾਂ ਦੇ ਵਿੱਚ ਐ 855 ਨੂੰ ਮੇਰੇ ਵੀਰੋ ਕਹਿੰਦੇ ਨੰਬਰਾਂ ਦੇ ਵਿੱਚ ਲੈ ਜਾਂਦਾ, ਨੰਬਰਾਂ ਦੇ ਵਿੱਚ।
ਇੱਕ ਗੱਲ ਹੋਰ ਹੈ ਡੈਨੀ ਭਾਈ, ਮੁੰਡੇ ਦੀ ਆਵਾਜ਼ ਵੀ ਜਮਾਂ ਮੂੰਹ 'ਚ ਹੈ ਨਹੀਂ ਗੀ ਮੁੰਡਾ।
ਕੀ ਨਾਮ ਮੇਰੇ ਦਾ? ਉਹ ਕਹਿੰਦੇ ਸਤਨਾਮ ਆ ਮੁੰਡਾ ਇਹ।
ਕਿੱਲੋ ਬਾਈ।
ਫਤਿਹਾਬਾਦ ਦੇ ਏਰੀਏ ਦਾ।
ਇੱਧਰ ਆਈ।
ਰਤੀਆ ਤਹਿਸੀਲ ਦਾ ਐਰਮਾ ਪਿੰਡ ਦਾ। ਔਰ ਦੂਜੇ ਪਾਸੇ ਆ ਮੁੰਡਾ ਸੀਪਾ ਬਰਾੜ ਹੈ, JDLC group ਦਾ, ਇਹ ਹਨੁਮਾਨਗੜ੍ਹ ਡਿਸਟ੍ਰਿਕਟ ਦਾ ਕਹਿੰਦੇ ਮੁੰਡਾ ਮੱਕਾ ਸਰੀਆ।
ਉਧਰਲੇ ਪਾਸੇ ਧਰਨਾਟ ਗਰੁੱਪ ਦਾ ਮੈਂਬਰ ਹੈ। ਜ਼ਿਕਰ ਹੋਇਆ ਕਹਿੰਦੇ ਐਰਮੇ ਪਿੰਡ ਦਾ, ਜਿਹੜੀ ਰੋਡ ਰਤੀਏ ਨੂੰ ਜੋੜਦੀ ਹੈ ਫਤਿਹਾਬਾਦ ਦੇ ਨਾਲ, ਤੇ ਫਤਿਹਾਬਾਦ
ਦੇ ਨਾਲ ਹੈ। ਮੱਕਾ ਸਰ ਦੀ ਟੱਕਰ ਕਹਿੰਦੇ ਐਰਮਾ ਦੇ ਨਾਲ ਹੈ। ਐਰਮਾ ਪਿੰਡ ਵੀ ਜੱਦੀ ਪਿੰਡ ਹੈ ਸਰਦਾਰਾਂ ਦਾ। ਸਰਦੇ ਵਰਦੇ ਘਰਾਂ ਦੇ ਮੁੰਡੇ ਕਹਿੰਦੇ ਵੱਡੇ ਵੱਡੇ ਮੇਲੇ ਕਦੇ ਕਰਵਾਉਂਦੇ ਆ। ਫੁੱਟਬਾਲ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਹੈ ਕਹਿੰਦੇ ਐਰਮੇ ਪਿੰਡ ਦਾ, ਤੇ ਚਰਚੇ ਹੁੰਦੇ ਰਹੇ ਆ ਉਹਨਾਂ ਕਿਹੜੇ ਪਿੰਡਾਂ ਦੇ। ਇਧਰਲੇ ਪਾਸੇ ਮਨੀਸ਼ ਕਹਿੰਦੇ ਸੰਧਾ ਝੋੜ ਵਾਲੀ, ਅਰਸ਼ ਕਹਿੰਦੇ ਰੰਧਾਵਾ ਤੇ ਸ਼ਿਵ ਕਹਿੰਦੇ ਸੰਧਾ ਬਾਈ ਸਾਡਾ। ਇਹ ਤਿਕੜੀ ਹੈ ਜੀਂਦ ਵਾਲੇ ਕਹਿੰਦੇ ਤੌਰੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਾਰੇ ਬੁਲਾਰਿਆਂ ਦੇ ਲਈ ਤੇ ਗਲੀ ਵਾਲੇ ਭਰਾ ਲਈ ਪਾਉਂਦਾ ਹੋਇਆ। ਇਹ ਜਿਗਰਾ ਦਲੇਰ, ਉਤੋਂ ਬਾਬੇ ਦੀ ਹੈ ਮਿਹਰ। ਔਰ ਗੱਲਾਂ ਕਹਿੰਦੇ ਹੁੰਦੀਆਂ ਰਹੀਆਂ। ਔਰ ਵੇਖਾਂਗੇ ਇਧਰਲੇ ਪਾਸੇ, ਓਏ ਪੁੱਤ ਬਰਾੜਾਂ ਦਾ, ਓਏ ਪੁੱਤ ਬਰਾੜਾਂ ਦਾ, ਓਏ ਮੁੰਡਾ ਰਾਜਸਥਾਨੀ ਹੈ, ਓਏ ਮੁੰਡਾ ਰਾਜਸਥਾਨੀ ਹੈ। ਆ ਕਹਿੰਦੇ ਹਰਿਆਣੇ ਵਾਲਾ, ਓਏ ਹਰਿਆਣੇ ਵਾਲਾ, ਓਏ ਹਰਿਆਣੇ ਵਾਲਾ, ਓਏ ਹਰਿਆਣੇ ਵਾਲਾ, ਓਏ ਹਰਿਆਣੇ ਵਾਲਾ ਓਏ ਹਰਿਆਣੇ ਵਾਲਾ,
ਓਏ ਧਰਨਾਟ ਧਰਨਾਟ ਗਰੁੱਪ ਵਾਲਾ ਕਹਿੰਦੇ ਸਤਨਾਮ ਆਇਆ ਹੋਇਆ, ਸਤਨਾਮ ਆਇਆ ਹੋਇਆ, ਸਤਨਾਮ ਆਇਆ ਹੋਇਆ, ਸਤਨਾਮ ਆਇਆ ਹੋਇਆ।
ਓਏ ਹਰਿਆਣੇ ਵਾਲਾ, ਓਏ ਹਰਿਆਣੇ ਵਾਲਾ ਛੋਰਾ ਆਇਆ ਹੋਇਆ ਹੈ। ਆਹ ਮੁੰਡੇ ਕਹਿੰਦੇ ਕੈਨੇਡਾ ਦੀ ਧਰਤੀ ਤੇ ਜਾ ਵਸੇ ਆ।
ਲਾਈਟ ਵਾਗੀ ਕਹਿੰਦੇ ਮਿੱਤਰੋ।
ਹੋਣਗੀਆਂ ਤੇ ਨਾਲ ਹੀ ਕਹਿੰਦੇ 8 ਤਰੀਕ ਖਾਨਪੁਰ ਦੀ ਹੋਣੀ ਹੈ, 10 ਤਰੀਕ ਨੂੰ ਜ਼ਿਲ੍ਹਾ ਜਲੰਧਰ ਦਾ ਬਿਲਗਾ ਪਿੰਡ, 12 ਤਰੀਕ ਨੂੰ ਚੰਡੀਗੜ੍ਹ ਦੇ ਲਾਗੇ ਚੁੰਨੀ ਤੇ ਨਾਲ 14 ਤਰੀਕ ਨੂੰ ਹੁਸ਼ਿਆਰਪੁਰ ਦੇ ਲਾਗੇ ਅੱਬੋਵਾਲ ਹੋਣੀ ਆ, 15 ਤਰੀਕ ਚਾਂਦਪੁਰੇ ਦੀ ਹੋਣੀ ਆ, 17 ਤਰੀਕ ਮੱਤੀ ਦੀ ਹੋਣੀ ਆ ਮੇਰੇ ਵੀਰੋ। ਔਰ ਕਹਿੰਦੇ 19 ਤਰੀਕ ਆ ਜਿਹੜੀ ਉਹ ਮੇਰੇ ਵੀਰੋ ਕਹਿੰਦੇ ਉਹ ਖਾਨਪੁਰਾ ਦੀ ਹੋਣੀ ਆ ਤੇ 21 ਤਰੀਕ ਜੋਗੀ ਮਾਜਰੇ ਦੀ ਤੇ 23 ਤਰੀਕ ਆ ਜਿਹੜੀ ਲਹਿਰ ਪਿੰਡ ਦੀ ਮੇਰੇ ਵੀਰੋ। 25
ਜਸਵੀਰ ਸ਼ਰਮਾ 36 ਦੀ ਉਹ ਵੀ ਟਰੈਕਟਰ ਤਿਆਰ ਰੱਖੇ। ਹੈਰੀ ਸੂਥਗੜ੍ਹ ਵਾਲਾ, ਇਹਨੇ ਵੀ ਥੋੜੇ ਸਮੇਂ 'ਚ ਵੱਖਰਾ ਨਾਮ ਪੈਦਾ ਕੀਤਾ। ਕਿਉਂ ਸੁਨੀਲ ਬਾਈ? ਤੇ ਮਨੀਸ਼ ਬਾਈ ਵੀ ਆਇਆ ਹੋਇਆ ਕਹਿੰਦੇ ਚੱਕਰਪੁਰ ਵਾਲਾ, ਕਹਿੰਦੇ ਸੁਨੀਲ ਦੇ ਨਾਲ ਕਹਿ ਕਦਮੀ ਯਾਰੀ ਹੈ, ਕਹਿੰਦੇ ਮਨੀਸ਼ ਨੂੰ ਵੀ ਸ਼ੌਕ ਵੱਖਰਾ ਹੋਇਆ।
ਉਹ ਇੱਥੋਂ ਜਦ ਮੋੜ ਕੇ ਲਿਆਉਂਦਾ ਨਾ, ਫੇਰ ਕਹਾਣੀ ਦੇ ਵਿੱਚ ਟਵਿਸਟ ਬਣ ਜਾਂਦਾ ਮੇਰੇ ਵੀਰੋ। ਇੱਥੋਂ ਜਦ ਮੋੜ ਕੇ ਲਿਆਉਂਦਾ, ਫੇਰ ਕਹਾਣੀ ਦੇ ਵਿੱਚ ਟਵਿਸਟ ਬਣ ਜਾਂਦਾ।
ਇੱਥੇ ਸਤਨਾਮ ਧਰਨਾਟ ਵਾਲਾ ਵਾਕਈ ਬਈ ਲਾਡੀ ਬਾਈ, ਇਹ ਹੈ ਸਤਨਾਮ ਵਾਹਿਗੁਰੂ। ਇੱਥੇ
15 ਤਰੀਕ ਹੈ ਜਿਹੜੀ।
ਲਓ ਤੇ
ਇੱਥੇ ਬੱਲੇ ਬੱਲੇ, ਵਾਹ 60 ਫਾਰਮ ਵਾਲਿਆ। ਨਹੀਂ ਉਹ ਰੀਸਾਂ, ਬਹੁਤ ਵਧੀਆ ਖੇਡ ਮੇਲਾ। 1024 ਟੋਚਨ ਗਰੁੱਪ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਆ, ਸਾਰੀ ਕਮੇਟੀ ਦਾ। ਬਹੁਤ ਵਧੀਆ ਮੁੰਡੇ ਆ ਕਹਿੰਦੇ ਯੰਗ, ਚੰਗੀ ਸੋਚ ਆ, ਵਧੀਆ ਟੂਰਨਾਮੈਂਟ ਕਰ ਰਿਹਾ, ਵਧੀਆ ਪ੍ਰਬੰਧ। ਸੰਦੀਪ ਚਾਵਲ ਵਾਲਾ ਵੀ ਭੱਜਿਆ ਫਿਰਦਾ, 735 ਤੇ ਲਾਈਵ ਚੱਲ ਰਿਹਾ, ਚੈਨਲ ਵਾਲੇ ਪੁੱਜੇ ਹੋਏ ਆ। ਵੇਖ ਸੰਦੀਪ ਨੇ, ਬੱਲੇ ਬੱਲੇ ਬੱਲੇ, ਪਰ ਕਹਿੰਦੇ ਸਤਨਾਮ। ਇਹ ਨਹੀਂ ਕਰਨਾ, ਕਮਾਈ ਨਹੀਂ ਕਰਨੀ। ਇਹ ਰੂਲ ਬੜੇ ਸਖਤ ਆ।
ਮੇਰੇ ਬਾਅਦ ਮੈਂ ਉਸਕਾ ਨਾਮ ਬੁਲਵਾਊਂਗਾ ਬਾਈ, ਦੀਪ ਕਨੈਣ ਕਾ ਨਾਮ ਜ਼ਰੂਰ ਬੁਲਵਾਊਂਗਾ।
ਇੱਥੇ ਇੱਕ ਪਾਸੇ ਸੀਪਾ ਬਰਾੜਾ, ਜਦੋਂ ਪਹਿਲਾ ਟੋਚਨ ਮੁਕਾਬਲਾ ਹੋਇਆ, ਪਹਿਲੇ ਨੰਬਰ ਤੇ ਵਿਸਲ ਹੁੱਕ ਕੀਤੀ ਸੀ ਮੁੰਡੇ ਨੇ। ਇਹ ਸੀਪਾ ਬਰਾੜ ਮੁੰਡਾ, ਉਹ ਬਰਾੜਾਂ ਦਾ। ਇੱਥੇ, ਇੱਥੇ ਧੂੰਆਂ ਰੋਲ ਕਰਦਾ, ਇਹਨੂੰ ਸੀਪਾ ਬਰਾੜ ਕਹਿੰਦੇ ਆ। ਅਮਨ ਸੰਧੂ ਮੁੰਡੇ ਤੇ ਮਾਣ ਕਰਦਾ ਇਸ ਖੇਡ ਤੇ। ਕਹਿੰਦੇ ਜੈਨੀਅਲ ਸਿੰਘ ਗਰੁੱਪ ਵਾਲੇ ਆ, ਅੱਡੋ ਅੱਡ ਗਰੁੱਪ ਬਣੇ ਹੋਏ ਆ, ਗਰੁੱਪ ਵੀ ਬਣਨੇ ਜ਼ਰੂਰੀ।
ਧਿਆਨ ਰੱਖੋ ਪੂਰਾ। ਧਿਆਨ ਹੀ ਆ, ਧਿਆਨ ਹੀ, ਧਿਆਨ ਆ ਦੋਨੇ ਪਾਸੇ, ਇੱਕ ਪਾਸੇ ਸੁੱਤਰਾ। ਇੱਧਰਲੀ ਸਾਈਡ ਆ ਜਾ ਵੀਰ, ਉੱਧਰ ਹੈ ਬੰਦਾ। ਹੈਗਾ ਮਨੀਸ਼, ਇੱਧਰ ਦੋਨੇ ਪਾਸੇ ਆ। ਠੀਕ ਆ, ਠੀਕ ਆ ਵੀਰ।
ਆਇਆ ਸੁਨੀਲ ਬਾਈ ਉਰੇ। ਇੱਥੇ ਬੱਲੇ, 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 ਹਾਏ ਹਾਏ। ਸੀਪਿਆ, ਗੱਲ ਨਹੀਂ ਬਣੀ, ਗੱਲ ਬਣਾਉਣੀ ਪੈਣੀ ਆ, ਖੇਡ ਵਿਖਾਉਣੀ ਪੈਣੀ ਆ। ਮੇਲਾ ਝੋੜ ਮਾਰੀ ਨਾ, ਧੱਕ ਤਾਂ, ਕਿਉਂ ਸੁਨੀਲ ਬਾਈ, ਪਾਉਣੀ ਪੈਣੀ ਆ, ਧੱਕ ਤਾਂ ਪਾਉਣੀ ਪੈਣੀ ਆ।
26 ਨੰਬਰ ਤੇ 11 ਨੰਬਰ ਟਰੈਕਟਰ ਗਰਾਊਂਡ 'ਚ ਲੈ ਕੇ ਆਓ ਬਈ। 26 ਤੇ 11,
26 ਤੇ ਕੰਮ ਨੂੰ ਕਹਿੰਦੇ ਜੱਟ ਫੁੱਲਿਆ ਫਿਰਦਾ, ਕਹਿੰਦੇ ਗੋਲਡਨ ਸਪਾਂਸਰ, ਕਹਿੰਦੇ ਲਵਪ੍ਰੀਤ ਬਰਾੜ ਆ, ਕਹਿੰਦੇ ਥੰਮ ਪ੍ਰਮੋਟਰ ਆ, ਕਿਉਂ ਬਈ ਕੀਰਤ ਬਈ, ਖੜਦਾ ਵੀ ਆ, ਤੇ ਕਹਿੰਦੇ ਗੱਲ ਸਿਰੇ ਲਾ ਕੇ ਖੜਦਾ। ਇਹ ਆ ਸਤਨਾਮ, ਦੇਖੋ ਜਿਉਂਦੇ ਵਾਲਾ, ਬੱਲੇ, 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 ਇੱਥੇ, ਇੱਥੇ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਆ? ਤੂੰ ਕਿਹੜਾ ਗੱਲ ਸਾਡੀ ਜਿੱਥੇ ਲੱਗੀ ਆ, ਲੱਗੀ ਰਹਿਣ ਦੇ।
ਬਠਿੰਡੇ ਆ? ਤੇ ਜਿੱਥੇ ਸਾਡੀ ਲੱਗੀ ਆ ਨਾ, ਅੱਜ ਕਈਆਂ ਦੀ ਲੱਗੀ ਆ, ਕਿਸੇ ਤੇ ਲੱਗੀ ਤਾਂ ਲੱਗੀ ਆ।
ਲੱਗੀ ਰਹਿਣ ਦੇ।